ਮਾਲਕ ਚੱਲਿਆ ਬਾਹਰ, ਤਾਂ ਕਰਕੇ ਆਹ ਦੋ ਮਹੀਨੇ ਪਹਿਲਾਂ ਨਵੀਂ ਬਣੀ ਟਰਾਲੀ ਵਿਕਾਊ ਆ। ਵੀਡੀਓ ਨੂੰ ਹੁਣ ਦੱਬ ਕੇ ਸ਼ੇਅਰ ਕਰ ਦਿਓ। ਜੈਕ ਵਾਲੀ ਟਰਾਲੀ ਆ, ਪੰਦਰਾਂ ਟਨ ਕਪੈਸਿਟੀ ਵਾਲਾ ਇਹਨੂੰ ਜੈਕ ਲੱਗਿਆ। ਬਾਕੀ ਕੜੇ ਵਾਲੇ ਰਿਮ ਆ ਜੀ, ਗਿਆਰਾਂ ਛੇ ਦਾ ਸਾਈਜ਼ ਆ ਜੈਕ ਵਾਲੀ ਟਰਾਲੀ। ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਲੋੜਵੰਦ ਵੀਰ ਤੱਕ ਇਹ ਵੀਡੀਓ ਪਹੁੰਚ ਜੇ। ਬਾਕੀ ਟਰਾਲੀ ਤੁਸੀਂ ਜਾ ਕੇ ਚੈੱਕ ਕਰਕੇ ਖਰੀਦ ਸਕਦੇ ਆ। ਚੰਗੀ ਟਰਾਲੀ ਆ, ਚੰਗਾ ਹਿੱਸਾ ਜ਼ਿਮੀਂਦਾਰ ਘਰੇ ਆ ਜੀ। ਬਾਕੀ ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ, ਉੱਥੋਂ ਤੁਸੀਂ ਨੋਟ ਕਰਕੇ ਇਹ ਟਰਾਲੀ ਖਰੀਦ ਸਕਦੇ ਆ। ਹੁਣ ਗੱਲ ਕਰੀਏ ਆਪਾਂ ਇਸ ਟਰਾਲੀ ਦੀ ਡਿਮਾਂਡ ਦੀ, ਤਾਂ ਡਿਮਾਂਡ ਹੈਗੀ ਆ ਜੀ ਇੱਕ ਲੱਖ ਤੇ ਅਠਾਈ ਹਜ਼ਾਰ ਰੁਪਈਆ, ਇੱਕ ਲੱਖ ਅਠਾਈ ਹਜ਼ਾਰ ਰੁਪਈਆ ਇਸ ਟਰਾਲੀ ਦੀ ਡਿਮਾਂਡ ਆ। ਬਾਕੀ ਜਿਹੜਾ ਵੀਡੀਓ ਸ਼ੇਅਰ ਕਰਕੇ ਜਾਊਗਾ ਉਹਦਾ ਮੌਕੇ ਤੇ ਮਾਨਤਾਨ ਹੋ ਜਾਊਗਾ। ਤੇ ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ, ਉੱਥੋਂ ਤੁਸੀਂ ਨੋਟ ਕਰਕੇ ਇਸ ਟਰਾਲੀ ਬਾਰੇ ਹੋਰ ਜਾਣਕਾਰੀ ਲੈ ਸਕਦੇ ਆ ਤੇ ਇਹ ਟਰਾਲੀ ਤੁਸੀਂ ਖਰੀਦ ਸਕਦੇ ਆ ਜੀ। ਜੇਕਰ ਤੁਸੀਂ ਆਪਣੇ ਕਿਸੇ ਵੀ ਖੇਤੀ ਸਾਧਨ ਦੀ ਐਡ ਕਰਵਾਉਣੀ ਆ ਤਾਂ ਆਪਣਾ ਨੰਬਰ ਬਾਹਠ ਤਿੰਨ ਪਚਾਨਵੇਂ ਉਨੱਤੀ ਚਾਰ ਅੱਸੀ ਤੇ ਸੰਪਰਕ ਕਰਕੇ ਕਿਸੇ ਵੀ ਖੇਤੀ ਸਾਧਨ ਦੀ, ਕਾਰ, ਟਰੈਕਟਰ, ਟਰਾਲੀ, ਜੀਪ, ਕਿਸੇ ਵੀ ਚੀਜ਼ ਦੀ ਐਡ ਤੁਸੀਂ ਕਰਵਾ ਸਕਦੇ ਆ ਜੀ। ਮਿਲਦੇ ਹਾਂ ਹੁਣ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਧੰਨਵਾਦ।